Ferozpur ਵਿੱਚ ਉਸ ਸਮੇਂ ਮਾਤਮ ਛਾ ਗਿਆ ਜਦੋਂ ਚਾਰ ਸਾਲ ਦੀ ਬੱਚੀ ਦੀ ਚਾਈਨਾ ਡੋਰ ਨਾਲ ਮੌਤ ਹੋ ਗਈ। ਉਕਤ ਬੱਚੀ ਬੀਤੇ ਦਿਨ ਆਪਣੀ ਮਾਂ ਨਾਲ ਸਕੂਟਰੀ ਤੇ ਬੈਠ ਕੇ ਸਕੂਲ ਤੋਂ ਵਾਪਸ ਆ ਰਹੀ ਸੀ ਅਤੇ ਚਾਈਨਾ ਡੋਰ ਉਕਤ ਬੱਚੀ ਦੀ ਗਰਦਨ ਦੇ ਦੁਆਲੇ ਫਿਰਨ ਨਾਲ ਉਸ ਦੀ ਗਰਦਨ ਕੱਟ ਗਈ। ਲੜਕੀ ਦੇ ਪਿਤਾ ਦਲਜੀਤ ਸਿੰਘ ਨੇ ਦੱਸਿਆ ਕਿ ਬੀਤੇ ਦਿਨ ਉਸ ਦੀ ਚਾਰ ਸਾਲ ਦੀ ਬੱਚੀ ਆਪਦੀ ਮਾਂ ਨਾਲ ਸਕੂਲ ਤੋਂ ਪੜ੍ਹ ਕੇ ਸਕੂਟਰੀ ਤੇ ਵਾਪਸ ਆ ਰਹੀ ਸੀ ਅਤੇ ਚਾਈਨਾ ਡੋਰ ਨਾਲ ਉਸ ਦੀ ਗਰਦਨ ਕੱਟੀ ਗਈ। ਲੜਕੀ ਨੂੰ ਫਿਰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਅਤੇ ਡਾਕਟਰਾਂ ਵੱਲੋਂ ਉਸ ਦਾ ਇਲਾਜ ਵੀ ਸ਼ੁਰੂ ਕੀਤਾ ਗਿਆ, ਪਰ ਅੱਜ ਸਵੇਰੇ ਲੜਕੀ ਦੀ ਮੌਤ ਹੋ ਗਈ ਹੈ। ਮ੍ਰਿਤਕ ਬੱਚੀ ਦੇ ਰਿਸ਼ਤੇਦਾਰਾਂ ਨੇ ਮੰਗ ਕੀਤੀ ਹੈ ਕਿ ਚਾਈਨਾ ਡੋਰ ਤੇ ਸਖਤ ਪਾਬੰਦੀ ਲਾਈ ਜਾਵੇ ਤਾਂ ਜੋ ਕੋਈ ਹੋਰ ਇਸ ਹਾਦਸੇ ਦਾ ਸ਼ਿਕਾਰ ਨਾ ਹੋਵੇ।
ਤੁਸੀਂ ਕਿਵੇਂ ਦੇਖਦੇ ਇਸ ਚੀਜ਼ ਨੂੰ?
ਇਹ ਹਾਦਸਾ ਬਹੁਤ ਮਾੜਾ ਆਇਆ ਜੀ,
ਇੱਕ ਮਿੰਟ, ਇੱਕ
ਅਸੀਂ ਜੀ ਦੇਖ ਹੀ ਨਹੀਂ ਸਕਦੇ ਸੀ।
ਬਹੁਤ ਮੰਦਭਾਗਾ ਹੋਇਆ, ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਜੀ। ਅਸੀਂ ਤਾਂ ਇਹੋ ਹੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਸਾਡੀ ਵੀ ਇੱਥੇ ਸਖਤ ਤੋਂ ਸਖਤ ਪਾਬੰਦੀ ਲਾਈ ਜਾਵੇ ਇਸ ਡੋਰਾ 'ਤੇ, ਇਸ ਡੋਰਾ 'ਤੇ ਬਿਲਕੁਲ ਪਾਬੰਦੀ ਲਾਈ ਜਾਵੇ। ਅੱਜ ਸਾਡੇ ਕੋਲ ਇੱਕੋ ਇੱਕ ਬੱਚਾ ਸਾਡਾ ਜਿਹੜਾ ਅੱਜ ਅਸੀਂ ਖੋ ਬੈਠੇ ਹਾਂ, ਅਤੇ ਕਿਰਪਾ ਕਰਕੇ ਸਾਡੀ ਇਹੋ ਹੀ ਬੇਨਤੀ ਹੈ ਵੀ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮਿੰਟ। ਤੁਹਾਡਾ ਤੇ ਕੀ ਹੋਇਆ?
ਦਲਜੀਤ ਸਿੰਘ ਨਾਂ ਹੈ ਜੀ ਮੇਰਾ। ਮੇਰੀ ਬੇਟੀ ਕੱਲ੍ਹ ਸਕੂਲੇ ਆਈ ਸੀ ਜੀ ਅਤੇ ਛੁੱਟੀ ਹੋਣ ਤੋਂ ਬਾਅਦ ਵਾਪਸ ਜਾ ਰਹੀ ਸੀ ਅਤੇ ਸ਼ੇਖਾਂ ਵਾਲੀ ਬਸਤੀ ਪੈਟਰੋਲ ਪੰਪ ਦੇ ਕੋਲ ਡੋਰਾ ਅੜ ਗਈ ਅਤੇ ਉਹਦੀ ਗਰਦਨ ਇੱਥੋਂ ਕੱਟੀ ਗਈ ਅਤੇ ਉਹਦੀ ਮਾਂ ਦਾ ਅੰਗੂਠਾ ਕੱਟਿਆ ਗਿਆ ਜੀ। ਉਸ ਤੋਂ ਉਠਾ ਕੇ ਅਸੀਂ ਯਹਾਂ 'ਤੇ ਟਰੀਟਮੈਂਟ ਕਰਤਾ ਅਤੇ ਜੀ ਅੱਜ ਤੜਕੇ ਖਤਮ ਹੋ ਗਈ ਜੀ।
ਕਿੰਨੇ ਸਾਲ ਦੀ ਕੁੜੀ ਸੀ ਤੇ ਕਾਹਦੇ ਤੇ ਸੀ ਉਹ?
ਚਾਰ ਸਾਲ ਦੀ ਬੱਚੀ ਸੀ ਅਤੇ ਨਾਲ ਉਹਦੀ ਮਾਂ ਸੀ ਅਤੇ ਸਕੂਟਰੀ 'ਤੇ ਐਕਟਿਵਾ 'ਤੇ ਹੈਗੇ ਸੀ ਜੀ।
ਤੁਸੀਂ ਸਮਝਦੇ ਵੀ ਜੇ ਜਾਨਲੇਵਾ ਡੋਰਾ ਹੈਗੀ ਹੈ, ਇਹਦੇ ਤੇ ਪੂਰੀ ਤਰ੍ਹਾਂ ਪਾਬੰਦੀ ਲੱਗਣੀ ਚਾਹੀਦੀ ਹੈ?
ਹਾਂਜੀ ਹਾਂਜੀ ਬਿਲਕੁਲ ਜੀ।
ਪੂਰੀ ਲੱਗਣੀ ਚਾਹੀਦੀ ਜੀ, ਇਹ ਡੋਰਾ ਬੰਨ੍ਹਣੀ ਨਹੀਂ ਚਾਹੀਦੀ ਜੀ।
ਇਹ ਪ੍ਰਸ਼ਾਸਨ ਨੂੰ ਵੀ ਸਾਡੀ ਰਿਕੁਐਸਟ ਹੈ।